ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ 80 ਤੋਂ ਲੈ ਕੇ ਅੰਗ ਨੰਬਰ 100 ਤੱਕ, ਭਾਗ ਤੀਜਾ। ਜਦੋਂ ਮਾਤਾ ਦੁਰਗਾ ਜੀ ਨੇ, ਅਰਥਾਤ ਮਾਤਾ ਚੰਡੀ ਜੀ ਨੇ ਸ਼ੁੰਭ ਨਿਸ਼ੁੰਭ ਦੇ ਸੈਨਾਪਤੀ ਧੂਮਰਲੋਚਨ ਨੂੰ ਮਾਰ ਦਿੱਤਾ ਅਤੇ ਚੰਡ ਮੁੰਡ ਨੂੰ ਵੀ ਮਾਰ ਦਿੱਤਾ, ਤਾਂ ਸੈਨਿਕਾਂ ਨੇ ਆ ਕੇ ਦੱਸਿਆ ਕਿ ਮਾਤਾ ਦੁਰਗਾ ਜੀ ਨੇ ਚੰਡ ਮੁੰਡ ਨੂੰ ਵੀ ਮਾਰ ਦਿੱਤਾ ਹੈ। ਉਸ ਸਮੇਂ ਸ਼ੁੰਭ ਨਿਸ਼ੁੰਭ ਨੂੰ ਬੜਾ ਹੀ ਕ੍ਰੋਧ ਆਇਆ, ਬੜਾ ਹੀ ਗੁੱਸਾ ਆਇਆ। ਉਹ ਯੁੱਧ ਵਾਸਤੇ ਆਪ ਚੱਲੇ ਹੀ ਸਨ ਕਿ ਸ਼ੁੰਭ ਦਾ ਮੰਤਰੀ ਬੋਲ ਪਿਆ, ਕਹਿਣ ਲੱਗੇ, ਮਹਾਰਾਜ, ਤੁਹਾਨੂੰ ਜੰਗ ਵਿੱਚ ਜਾਣ ਦੀ ਕੋਈ ਲੋੜ ਨਹੀਂ, ਅਰਥਾਤ ਤੁਹਾਨੂੰ ਯੁੱਧ ਵਿੱਚ ਜਾਣ ਦੀ ਕੋਈ ਲੋੜ ਨਹੀਂ। ਤੁਸੀਂ ਜੰਗ ਦੇ ਮੈਦਾਨ ਵਿੱਚ, ਯੁੱਧ ਦੇ ਮੈਦਾਨ ਵਿੱਚ ਰਕਤ ਬੀਜ ਨੂੰ ਭੇਜੋ। ਰਕਤ ਬੀਜ ਇੱਕ ਐਸਾ ਯੋਧਾ ਹੈ ਜਿਸ ਨੇ ਦੇਵਤਿਆਂ ਨੂੰ ਵੀ ਜਿੱਤਿਆ ਹੋਇਆ ਹੈ, ਬਹੁਤ ਹੀ ਤਗੜਾ ਯੋਧਾ ਹੈ। ਤਾਂ ਸ਼ੁੰਭ ਨੇ ਮੰਤਰੀ ਨੂੰ ਕਿਹਾ ਕਿ ਰਕਤ ਬੀਜ ਨੂੰ ਸਾਡਾ ਸੁਨੇਹਾ ਭੇਜੋ। ਰਕਤ ਬੀਜ ਨੂੰ ਸੁਨੇਹਾ ਭੇਜਿਆ ਗਿਆ ਤਾਂ ਰਕਤ ਬੀਜ ਥੋੜੇ ਚਿਰ ਬਾਅਦ ਹਾਜ਼ਰ ਹੋ ਗਿਆ। ਜਦੋਂ ਰਕਤ ਬੀਜ ਮਹਾਰਾਜਾ ਸ਼ੁੰਭ ਦੇ ਕੋਲ ਆਇਆ ਤਾਂ ਰਾਜਾ ਸ਼ੁੰਭ ਪਾਨ ਦਾ ਬੀੜਾ ਖਾ ਰਿਹਾ ਸੀ। ਤਾਂ ਰਕਤ ਬੀਜ ਨੇ ਆ ਕੇ ਪ੍ਰਣਾਮ ਕੀਤਾ। ਸ਼ੁੰਭ ਨੇ ਉਹ ਪਾਨ ਦਾ ਬੀੜਾ ਰਕਤ ਬੀਜ ਨੂੰ ਦਿੱਤਾ ਅਤੇ ਰਕਤ ਬੀਜ ਦਾ ਬੜਾ ਹੀ ਸਵਾਗਤ ਕੀਤਾ, ਬੜੀ ਆਓ ਭਗਤ ਕੀਤੀ। ਸ਼ੁੰਭ ਕਹਿਣ ਲੱਗਾ, ਰਕਤ ਬੀਜ, ਤੂੰ ਇੱਕ ਮਹਾਨ ਯੋਧਾ ਹੈ, ਤੂੰ ਵੀਰ ਹੈ, ਸੂਰਮਾ ਹੈ। ਹੁਣ ਤੂੰ ਸਾਡਾ ਇੱਕ ਕੰਮ ਕਰਨਾ ਹੈ। ਸਾਡਾ ਸੈਨਾਪਤੀ ਧੂਮਰਲੋਚਨ ਵੀ ਅਤੇ ਸਾਡੇ ਦੋ ਮਹਾਰਥੀ ਚੰਡ ਅਤੇ ਮੁੰਡ ਯੁੱਧ ਵਿੱਚ ਮਾਰੇ ਗਏ ਨੇ। ਦੁਰਗਾ ਨੇ ਉਹਨਾਂ ਦਾ ਨਾਸ਼ ਕਰ ਦਿੱਤਾ ਹੈ, ਉਹਨਾਂ ਨੂੰ ਮਾਰ ਦਿੱਤਾ ਹੈ। ਹੁਣ ਤੂੰ ਉਸ ਦੁਰਗਾ ਨੂੰ, ਉਸ ਚੰਡੀ ਨੂੰ ਬੰਨ੍ਹ ਕੇ ਲਿਆ। ਜੇ ਉਹ ਵਸ ਵਿੱਚ ਨਾ ਆਵੇ ਤਾਂ ਉਸ ਨੂੰ ਬੇਸ਼ੱਕ ਮਾਰ ਦੇ।
ਤਾਂ ਜਿਹੜਾ ਰਕਤ ਬੀਜ ਸੀ, ਉਹ ਹੰਕਾਰ ਵਿੱਚ ਆ ਕੇ ਕਹਿਣ ਲੱਗਾ, ਮਹਾਰਾਜ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਮੈਂ ਹੁਣੇ ਮਾਤਾ ਦੁਰਗਾ ਨੂੰ ਬੰਨ੍ਹ ਕੇ ਲਿਆਉਂਦਾ ਹਾਂ, ਤੁਹਾਡੇ ਸੇਵਾ ਵਿੱਚ ਹਾਜ਼ਰ ਕਰਦਾ ਹਾਂ। ਤਾਂ ਉਸ ਵੇਲੇ ਸ਼ੁੰਭ ਨੇ ਰਕਤ ਬੀਜ ਦੇ ਨਾਲ ਬੜੀ ਹੀ ਭਾਰੀ ਸੈਨਾ ਭੇਜੀ, ਬਹੁਤ ਤਗੜੀ ਸੈਨਾ। ਕਹਿੰਦੇ ਨੇ ਰਕਤ ਬੀਜ ਦੇ ਨਾਲ ਐਸੇ ਐਸੇ ਯੋਧੇ ਸਨ, ਜਦੋਂ ਉਹ ਯੋਧੇ ਤੁਰਦੇ ਸਨ ਤਾਂ ਧਰਤੀ ਹਿਲਦੀ ਸੀ। ਇੱਥੋਂ ਤੱਕ ਕਿ ਦੇਵਤੇ ਵੀ ਭੈਭੀਤ ਹੋ ਜਾਂਦੇ ਸਨ। ਜਦੋਂ ਉਹ ਤੁਰਦੇ ਸੀ ਤਾਂ ਵੱਡੇ ਵੱਡੇ ਪਰਬਤ ਆਪਣੇ ਪੈਰਾਂ ਥੱਲੇ ਮਿੱਧ ਦਿੰਦੇ ਸੀ। ਉਹਨਾਂ ਪਰਬਤਾਂ ਦਾ ਕਹਿੰਦੇ ਸੀ, ਉਹ ਜਿਹੜੇ ਪਰਬਤ ਸੀ ਪੈਰ ਥੱਲੇ ਆ ਕੇ ਮਿੱਟੀ ਹੋ ਜਾਂਦੇ ਸੀ। ਤਾਂ ਰਕਤ ਬੀਜ ਬਹੁਤ ਸਾਰੀ ਸੈਨਾ ਲੈ ਕੇ ਉਸਨੇ ਕੈਲਾਸ਼ ਪਰਬਤ ਨੂੰ ਚਾਰੋਂ ਪਾਸੋਂ ਘੇਰ ਲਿਆ ਅਤੇ ਜਾ ਕੇ ਮਾਤਾ ਦੁਰਗਾ ਜੀ ਨੂੰ ਯੁੱਧ ਲਈ ਲਲਕਾਰਿਆ, ਅਰਥਾਤ ਯੁੱਧ ਦੀ ਚੁਣੌਤੀ ਦਿੱਤੀ। ਜਦੋਂ ਮਾਤਾ ਦੁਰਗਾ ਜੀ ਨੇ ਰਕਤ ਬੀਜ ਦੀ ਇਹ ਚੁਣੌਤੀ ਸੁਣੀ ਤਾਂ ਮਾਤਾ ਦੁਰਗਾ ਜੀ ਨੇ ਆਪਣਾ ਰੁਦਰ ਰੂਪ ਧਾਰਨ ਕਰ ਲਿਆ ਤੇ ਸ਼ੇਰ ਤੇ ਸਵਾਰ ਹੋ ਕੇ ਮਾਤਾ ਦੁਰਗਾ ਜੀ ਯੁੱਧ ਵਾਸਤੇ ਚੱਲ ਪਏ। ਕਹਿੰਦੇ ਨੇ ਰਕਤ ਬੀਜ ਦੀ ਸੈਨਾ ਨੇ ਮਾਤਾ ਜੀ ਨੂੰ ਚਾਰੇ ਪਾਸੋਂ ਘੇਰਾ ਪਾ ਲਿਆ। ਚਾਰੇ ਪਾਸੋਂ ਘੇਰਾ ਪਾ ਕੇ ਉਹਨਾਂ ਨੇ ਮਾਤਾ ਜੀ ਤੇ ਪ੍ਰਹਾਰ ਕਰਨੇ ਸ਼ੁਰੂ ਕਰ ਦਿੱਤੇ। ਤੀਰਾਂ ਨਾਲ, ਤਲਵਾਰਾਂ ਨਾਲ, ਨੇਜਿਆਂ ਨਾਲ, ਜੋ ਵੀ ਅਸਤਰ ਸ਼ਸਤਰ ਉਹਨਾਂ ਦੇ ਹੱਥ ਆਏ, ਉਹਨਾਂ ਨੇ ਮਾਤਾ ਤੇ ਪ੍ਰਹਾਰ ਕਰਨੇ ਸ਼ੁਰੂ ਕਰ ਦਿੱਤੇ। ਮਾਤਾ ਜੀ ਨੇ ਬੜਾ ਹੀ ਭਾਰੀ ਯੁੱਧ ਕੀਤਾ ਅਤੇ ਸਕਿੰਟਾਂ ਵਿੱਚ ਹੀ, ਯਾਨੀ ਕਿ ਮਿੰਟਾਂ ਸਕਿੰਟਾਂ ਵਿੱਚ ਹੀ ਮਾਤਾ ਜੀ ਨੇ ਕ੍ਰੋਧ ਵਿੱਚ ਆ ਕੇ ਇੱਕ ਹੱਥ ਵਿੱਚ ਤਲਵਾਰ ਲੈ ਲਈ, ਦੂਸਰੇ ਵਿੱਚ ਧਨੁਸ਼ ਲੈ ਕੇ ਮਿੰਟਾਂ ਸਕਿੰਟਾਂ ਵਿੱਚ ਉਹਨਾਂ ਯੋਧਿਆਂ ਨੂੰ ਧੂੜ ਚਟਾ ਕੇ ਰੱਖ ਦਿੱਤੀ, ਅਰਥਾਤ ਸਾਰੀ ਸੈਨਾ ਖਤਮ ਕਰ ਦਿੱਤੀ। ਇਸ ਤੋਂ ਬਾਅਦ ਰਕਤ ਬੀਜ ਅਤੇ ਮਾਤਾ ਦੁਰਗਾ ਦਾ ਵੀ ਬੜਾ ਹੀ ਭਾਰੀ ਯੁੱਧ ਹੋਇਆ, ਬੜਾ ਹੀ ਤਗੜਾ ਯੁੱਧ ਹੋਇਆ। ਸ਼ੁੰਭ ਨੇ ਅਰੇ ਬਾਕੀ ਸੈਨਾ ਨੇ ਘੇਰਾ, ਰਕਤ ਬੀਜ ਨੇ ਅਤੇ ਬਾਕੀ ਸੈਨਾ ਨੇ ਘੇਰਾ ਪਾ ਕੇ ਮਾਤਾ ਜੀ ਨਾਲ ਯੁੱਧ ਕਰਨਾ ਸ਼ੁਰੂ ਕੀਤਾ ਤਾਂ ਤਲਵਾਰ ਨਾਲ ਰਕਤ ਬੀਜ ਨੇ ਮਾਤਾ ਦੁਰਗਾ ਜੀ ਨੂੰ ਜ਼ਖਮੀ ਕਰ ਦਿੱਤਾ ਅਤੇ ਸ਼ੇਰ ਵੀ ਜ਼ਖਮੀ ਹੋ ਗਿਆ। ਮਾਤਾ ਦੁਰਗਾ ਜੀ ਦੇ ਜੋ ਸਰੀਰ ਚੋਂ, ਅੰਗਾਂ ਚੋਂ ਲਹੂ ਇਸ ਤਰ੍ਹਾਂ ਚੋ ਰਿਹਾ ਸੀ ਜਿਵੇਂ ਗੰਗਾ ਨਦੀ ਦਾ ਪ੍ਰਵਾਹ ਚੱਲਦਾ ਹੋਵੇ।
ਸ਼ੇਰ ਵੀ ਜ਼ਖਮੀ ਹੋ ਗਿਆ ਸੀ। ਇਸ ਤੋਂ ਬਾਅਦ ਮਾਤਾ ਦੁਰਗਾ ਜੀ ਨੇ ਆਪਣੀ ਤਲਵਾਰ ਨਾਲ ਰਕਤ ਬੀਜ ਦੇ ਸਿਰ ਤੇ ਵਾਰ ਕੀਤਾ, ਬੜਾ ਹੀ ਭਾਰੀ ਵਾਰ ਕੀਤਾ। ਰਕਤ ਬੀਜ ਮੂਰਛਿਤ ਹੋ ਗਿਆ। ਜਦੋਂ ਮਾਤਾ ਜੀ ਦੁਰਗਾ ਜੀ ਨੇ ਸਿਰ ਤੇ ਤਲਵਾਰ ਦਾ ਵਾਰ ਕੀਤਾ, ਰਕਤ ਬੀਜ ਬੇਹੋਸ਼ ਹੋ ਗਿਆ, ਮੂਰਛਿਤ ਹੋ ਗਿਆ। ਉਸ ਤੋਂ ਬਾਅਦ ਮਾਤਾ ਦੁਰਗਾ ਜੀ ਨੇ ਬੜਾ ਹੀ ਭਾਰੀ ਯੁੱਧ ਕੀਤਾ। ਕਹਿੰਦੇ ਨੇ ਮਾਤਾ ਦੇ ਸ਼ੇਰ ਨੇ ਵੀ ਬਹੁਤ ਸਾਰੀ ਸੈਨਾ ਮਾਰ ਦਿੱਤੀ। ਸ਼ੇਰ ਨੇ ਆਪਣੇ ਪੰਜਿਆਂ ਨਾਲ, ਆਪਣੇ ਨਹੁੰਆਂ ਨਾਲ ਬਹੁਤ ਸਾਰੇ ਸੈਨਿਕਾਂ ਨੂੰ ਪਾੜ ਕੇ ਰੱਖ ਦਿੱਤਾ, ਚੀਰ ਕੇ ਰੱਖ ਦਿੱਤਾ। ਸ਼ੇਰ ਨੇ ਬਹੁਤ ਸਾਰੀ ਸੈਨਾ ਮਾਰ ਦਿੱਤੀ। ਉਸ ਤੋਂ ਬਾਅਦ ਰਕਤ ਬੀਜ ਨੂੰ ਹੋਸ਼ ਆਇਆ ਤਾਂ ਉਸ ਨੇ ਮਾਤਾ ਜੀ ਨਾਲ, ਮਾਤਾ ਦੁਰਗਾ ਜੀ ਨਾਲ ਬੜਾ ਹੀ ਭਾਰੀ ਯੁੱਧ ਕੀਤਾ। ਯੁੱਧ ਇੰਨਾ ਭਿਆਨਕ ਸੀ ਕਿ ਦੇਵਤੇ ਵੀ ਇਸ ਯੁੱਧ ਨੂੰ ਖੜ੍ਹ ਖੜ੍ਹ ਕੇ ਵੇਖ ਰਹੇ ਸੀ। ਬੜਾ ਹੀ ਭਿਆਨਕ ਯੁੱਧ ਸੀ, ਬੜਾ ਹੀ ਡਰਾਵਨਾ ਯੁੱਧ ਸੀ। ਇਸ ਯੁੱਧ ਵਿੱਚ ਹੱਥ ਕੱਟੇ ਗਏ, ਸਿਰ ਕੱਟੇ ਗਏ, ਪੈਰ ਕੱਟੇ ਗਏ, ਮਤਲਬ ਕਿ ਇੰਨਾ ਭਾਰੀ ਯੁੱਧ ਹੋਇਆ, ਮੈਂ ਇਸ ਯੁੱਧ ਨੂੰ ਬਿਆਨ ਨਹੀਂ ਕਰ ਸਕਦਾ। ਵਾਹਿਗੁਰੂ ਜੀ, ਇਸ ਤੋਂ ਬਾਅਦ ਮਾਤਾ ਦੁਰਗਾ ਨੇ ਰਕਤ ਬੀਜ ਤੇ ਤਲਵਾਰ ਦਾ ਪ੍ਰਹਾਰ ਕੀਤਾ। ਰਕਤ ਬੀਜ ਦੇ ਖੂਨ ਦੀਆਂ ਜਿੰਨੀਆਂ ਵੀ ਕਤਰਾਂ ਧਰਤੀ ਤੇ ਡਿੱਗੀਆਂ, ਓਨੇ ਹੀ ਰਕਤ ਬੀਜ ਫਿਰ ਪੈਦਾ ਹੋ ਗਏ। ਉਹ ਸਾਰੀ ਸੈਨਾ, ਸਾਰੇ ਰਕਤ ਬੀਜ ਮਾਤਾ ਜੀ ਤੇ ਪ੍ਰਹਾਰ ਕਰਨ ਲੱਗੇ, ਯੁੱਧ ਕਰਨ ਲੱਗੇ। ਤਾਂ ਮਾਤਾ ਜੀ ਨੇ ਫਿਰ ਸਾਰੇ ਰਕਤ ਬੀਜ ਜੋ ਪੈਦਾ ਹੋਏ ਸੀ, ਫਿਰ ਉਹਨਾਂ ਨੂੰ ਖਤਮ ਕਰ ਦਿੱਤਾ। ਇਸ ਤੋਂ ਬਾਅਦ ਫਿਰ ਭਾਰੀ ਯੁੱਧ ਹੋਇਆ। ਮਾਤਾ ਦੁਰਗਾ ਜੀ ਨੇ ਫਿਰ ਰਕਤ ਬੀਜ ਤੇ ਪ੍ਰਹਾਰ ਕੀਤਾ। ਰਕਤ ਬੀਜ ਦੀਆਂ ਖੂਨ ਦੀਆਂ ਜੋ ਬੂੰਦਾਂ ਸੀ, ਉਹ ਜਦੋਂ ਧਰਤੀ ਤੇ ਡਿੱਗੀਆਂ, ਓਨੇ ਹੀ ਰਕਤ ਬੀਜ ਫਿਰ ਪੈਦਾ ਹੋ ਗਏ। ਮਾਤਾ ਜੀ ਨੇ ਫਿਰ ਉਹਨਾਂ ਸਾਰਿਆਂ ਦਾ ਨਾਸ਼ ਕੀਤਾ। ਇਸ ਤੋਂ ਬਾਅਦ ਮਾਤਾ ਜੀ ਨੇ ਕ੍ਰੋਧ ਵਿੱਚ ਆ ਕੇ ਆਪਣੇ ਵਿੱਚੋਂ ਮਾਤਾ ਕਾਲਿਕਾ ਨੂੰ ਜਨਮ ਦਿੱਤਾ, ਅਰਥਾਤ ਮਾਤਾ ਕਾਲਿਕਾ ਪ੍ਰਗਟ ਹੋ ਗਈ ਅਤੇ ਮਾਤਾ ਦੁਰਗਾ ਜੀ ਨੇ ਮਾਤਾ ਕਾਲਿਕਾ ਨੂੰ ਹੁਕਮ ਦਿੱਤਾ ਕਿ ਮੈਂ ਇਸ ਤੇ ਪ੍ਰਹਾਰ ਕਰਾਂਗੀ, ਤੂੰ ਇੱਕ ਵੀ ਬੂੰਦ, ਖੂਨ ਦੀ ਬੂੰਦ ਧਰਤੀ ਤੇ ਨਹੀਂ ਡਿੱਗਣ ਦੇਣੀ, ਤੂੰ ਇਹ ਖੂਨ ਪੀ ਲੈਣਾ ਹੈ, ਪੀ ਜਾਣਾ ਹੈ। ਤਾਂ ਮਾਤਾ ਕਾਲਿਕਾ ਨੇ ਇੰਜ ਹੀ ਕੀਤਾ। ਮਾਤਾ ਦੁਰਗਾ ਜੀ ਨੇ ਰਕਤ ਬੀਜ ਤੇ ਪ੍ਰਹਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਫਿਰ ਮਾਤਾ ਕਾਲਿਕਾ ਨੇ ਇੱਕ ਵੀ ਬੂੰਦ ਖੂਨ ਦੀ ਧਰਤੀ ਤੇ ਨਹੀਂ ਡਿੱਗਣ ਦਿੱਤੀ। ਇਸ ਤੋਂ ਬਾਅਦ ਉਹ ਸਾਰਾ ਖੂਨ ਪੀਂਦੀ ਗਈ। ਮਾਤਾ ਦੁਰਗਾ ਜੀ ਰਕਤ ਬੀਜ ਤੇ ਪ੍ਰਹਾਰ ਕਰਦੇ ਗਏ। ਕਹਿੰਦੇ ਨੇ ਰਕਤ ਬੀਜ ਫਿਰ ਸ਼ਕਤੀਹੀਨ ਹੋ ਗਿਆ, ਬਲਹੀਨ ਹੋ ਗਿਆ, ਉਸ ਦੀ ਸਾਰੀ ਸ਼ਕਤੀ ਖਤਮ ਹੋ ਗਈ। ਹੁਣ ਉਸ ਦਾ ਸਾਰਾ ਬਲ ਖਤਮ ਹੋ ਗਿਆ। ਤਾਂ ਮਾਤਾ ਦੁਰਗਾ ਜੀ ਨੇ ਫਿਰ ਆਪਣੀ ਤਲਵਾਰ ਨਾਲ ਰਕਤ ਬੀਜ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ। ਅਰਥਾਤ ਮਾਤਾ ਦੁਰਗਾ ਜੀ ਨੇ ਜੰਗ ਦੇ ਮੈਦਾਨ ਵਿੱਚ, ਯੁੱਧ ਵਿੱਚ ਰਕਤ ਬੀਜ ਦਾ ਵੀ ਨਾਸ਼ ਕਰ ਦਿੱਤਾ, ਰਕਤ ਬੀਜ ਨੂੰ ਵੀ ਮਾਰ ਦਿੱਤਾ। ਇਸ ਤਰ੍ਹਾਂ ਮਾਤਾ ਦੁਰਗਾ ਜੀ ਨੇ ਰਕਤ ਬੀਜ ਦਾ ਵਿਨਾਸ਼ ਕੀਤਾ ਸੀ, ਰਕਤ ਬੀਜ ਨੂੰ ਮਾਰਿਆ ਸੀ। ਇਹ ਸਾਰੀ ਕਥਾ ਵਾਹਿਗੁਰੂ ਜੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਵਿੱਚ ਲਿਖੀ ਹੋਈ ਹੈ। ਅੰਗ ਨੰਬਰ 80 ਤੋਂ ਲੈ ਕੇ ਅੰਗ ਨੰਬਰ 100 ਤੱਕ। ਇਹ ਸੀ ਤੀਸਰਾ ਭਾਗ, ਜੋ ਕਿ ਮਾਤਾ ਦੁਰਗਾ ਜੀ ਨੇ ਰਕਤ ਬੀਜ ਦਾ ਵਧ ਕੀਤਾ, ਰਕਤ ਬੀਜ ਨੂੰ ਕਿਵੇਂ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।